ਹਾਂਜੀ, Matt te parda video ਦੇ ਵਿੱਚ ਪ੍ਰੀਤ ਇੱਥੇ ਨਿਊ ਸੂਟ ਆਪ ਸਟਿਚ ਕਰਕੇ ਲੈ ਕੇ ਆਈ ਹੁੰਦੀ ਹੈ ਤੇ ਉਸ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਤੇ ਆਪਣੀ ਸੱਸ ਨੂੰ ਤੇ ਜਠਾਣੀ ਨੂੰ ਵਿਖਾ ਰਹੀ ਹੁੰਦੀ ਹੈ ਤੇ ਕਹਿ ਰਹੀ ਹੁੰਦੀ ਹੈ ਕਿ ਦੀਦੀ, ਹੁਣ ਤੁਹਾਡੇ ਸੂਟ ਵੀ ਮੈਂ ਹੀ ਸਟਿਚ ਕਰਿਆ ਕਰਨੇ ਆ, ਤੁਸੀਂ ਪਾਸਿਓਂ ਨਾ ਸਵਾਇਓ ਜੇ। ਤੇ ਫਿਰ ਦੋਨੋਂ ਜਣੀਆਂ ਬਹੁਤ ਜ਼ਿਆਦਾ ਖੁਸ਼ ਹੁੰਦੀਆਂ ਹਨ। ਤੇ ਉੱਧਰ ਨਵਾਂ ਪੰਗਾ ਪੈ ਗਿਆ ਹੁੰਦਾ ਹੈ। ਰੈਸਟੋਰੈਂਟ ਦੇ ਵਿੱਚ ਜੀਤਾ ਤੇ ਸੋਨੂੰ ਆਏ ਹੁੰਦੇ ਹਨ ਤੇ ਜਦੋਂ ਵਿੱਕੀ ਨੂੰ ਦੇਖਦੇ ਹਨ ਤਾਂ ਵਿੱਕੀ ਹਾਲ ਚਾਲ ਪੁੱਛਦਾ ਹੈ ਤੇ ਕਹਿੰਦਾ ਹੈ, ਕੀ ਹਾਲ ਹੈ ਵੀਰ? ਤੇ ਇੱਥੋਂ ਹੀ ਸੋਨੂੰ ਨੂੰ ਚਿੜ ਚੜ੍ਹ ਜਾਂਦੀ ਹੈ ਕਿ ਤੂੰ ਸਾਡੇ ਹਾਲ ਪੁੱਛਦਾ ਹੈ, ਤੈਨੂੰ ਕਾਹਨੂੰ ਪਤਾ ਹੈ ਸਾਡੇ ਕਿਹੋ ਜਿਹੇ ਹਾਲ ਨੇ, ਤੇ ਇੱਥੇ ਚਵਲਾ ਜੇ ਤੂੰ ਕੰਮ ਕਰਨਾ ਹੈ ਤੇ ਅਸੀਂ ਇੱਥੇ ਖਾਣਾ ਨਹੀਂ ਖਾਣਾ ਗਾ। ਤੇ ਇਸ ਤੋਂ ਬਾਅਦ ਜਿਹੜਾ ਰੈਸਟੋਰੈਂਟ ਦੇ ਮੈਨੇਜਰ ਹੁੰਦਾ ਹੈ, ਉਹ ਸਾਰੀ ਗੱਲ ਸੁਣ ਲੈਂਦਾ ਹੈ ਤੇ ਵਿੱਕੀ ਨੂੰ ਕੰਮ ਤੋਂ ਕੱਢ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਵਰਕਰਾਂ ਦੀ ਲੋੜ ਘੱਟ ਆ ਤੇ ਮੈਨੂੰ ਕਸਟਮਰ ਦੀ ਲੋੜ ਜ਼ਿਆਦਾ ਆ, ਤੇ ਇਸ ਕਰਕੇ ਤੇਰੇ ਕਰਕੇ ਮੇਰੇ ਕਸਟਮਰ ਭੱਜੇ ਹਨ ਤੇ ਤੂੰ ਇੱਥੋਂ ਨਿਕਲ ਜਾ। ਇਸ ਤਰ੍ਹਾਂ ਉਹ ਕਹਿੰਦਾ ਹੈ ਤੇ ਘਰ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਵਿੱਕੀ ਪਰੇਸ਼ਾਨ ਹੁੰਦਾ ਹੈ, ਕਿਉਂਕਿ ਉਹ ਕੰਮ ਤੋਂ ਨਿਕਲ ਕੇ ਆਇਆ ਹੁੰਦਾ ਹੈ ਤੇ ਕੰਮ ਤੋਂ ਉਸਨੂੰ ਕੱਢ ਦਿੱਤਾ ਹੁੰਦਾ ਹੈ ਤੇ ਸਾਰਾ ਗੁੱਸਾ ਪ੍ਰੀਤ 'ਤੇ ਆ ਕੇ ਕੱਢਦਾ ਹੈ ਕਿ ਪ੍ਰੀਤ ਦੇ ਭਰਾ ਭਰਜਾਈ ਕਰਕੇ ਮੈਨੂੰ ਕੰਮ ਤੋਂ ਕੱਢਿਆ ਗਿਆ। ਤੇ ਪ੍ਰੀਤ ਬਹੁਤ ਸਫਾਈਆਂ ਦਿੰਦੀ ਹੈ ਕਿ ਉਹਨਾਂ ਦੀ ਗਲਤੀ ਨਹੀਂ ਗੀ, ਪਰ ਮਾਂ ਤੇ ਪੁੱਤ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦੇ ਗੇ ਤੇ ਆਪਣੀ ਗਲਤੀ ਨਹੀਂ ਸੋ ਗੇ ਵੇਖਦੇ ਗੇ ਤੇ ਪ੍ਰੀਤ ਨੂੰ ਕਹਿੰਦੇ ਹਨ ਕਿ ਤੇਰੇ ਭਰਾ ਭਰਜਾਈ ਨੇ ਕੰਮ ਤੋਂ ਕਢਵਾਇਆ ਹੈ। ਇਸ ਤਰ੍ਹਾਂ ਉੱਧਰ ਜਿਹੜੀ ਇੱਕ ਸੰਦੀਪ ਹੁੰਦੀ ਹੈ, ਉਸਦੇ ਪੇਕਿਆਂ।